ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਮੈਂ ਤਾਂ ਅੱਜ ਦਿਨ ਵੀ ਆ ਗਿਆ, ਵਿੰਗੇ ਟੇਢੇ ਮੂੰਹ ਵਾਲਿਆਂ ਕਰਕੇ ਭੈਣ ਚੋ ਪਿੱਛੇ ਹਟਣਾ ਪੈ ਰਿਹਾ।
ਉਹ ਨਹੀਂ ਚੱਲਣਾ।
ਏ ਆ ਗਿਆ, ਥੱਲੇ ਨੂੰ ਮੂੰਹ ਆ ਗਿਆ। ਬਸ ਹੋ ਗਿਆ। ਏ ਗਿਆ ਨਹੀਂ, ਇੱਥੇ ਹੀ ਰਹਿ ਗਿਆ ਯਾਰ, ਹੱਥ 'ਚ ਤਾਂ ਅੱਗ ਲੱਗੀ ਹੋਈ ਹੈ।
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਅੱਗੇ ਨਹੀਂ ਲੱਗ ਰਹੀ।
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਪਤਾ ਲੱਗਾ ਇੱਕ ਪਤਨੀ ਦਾ, ਇੱਕ ਪਤੀ ਦਾ ਇੱਕ ਪਤਨੀ ਦੇ ਪ੍ਰਤੀ ਕੀ ਫਰਜ਼ ਹੈ, ਆਪਣੀ ਪ੍ਰਜਾ ਦੇ ਪ੍ਰਤੀ ਇੱਕ ਰਾਜੇ ਦਾ ਕੀ ਫਰਜ਼ ਹੈ। ਇਸ ਕਰਕੇ ਆਓ ਅੱਜ ਪ੍ਰਣ ਲਈਏ, ਪ੍ਰਭੂ ਸ਼੍ਰੀ ਰਾਮ ਦੀ ਜੀਵਨੀ ਤੋਂ ਸਿੱਖਿਆ ਲੈਂਦੇ ਹੋਏ ਆਪਾਂ ਇਹਨਾਂ ਦੀਆਂ ਅੱਛਾਈਆਂ ਨੂੰ ਆਪਣੇ ਜੀਵਨ ਦੇ ਵਿੱਚ ਲਾਈਏ, ਤਾਂ ਜੋ ਇੱਕ ਵਧੀਆ ਸਭਿਆ ਸਮਾਜ ਦੀ ਨੀਂਹ ਰੱਖੀ ਜਾ ਸਕੇ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਸਾਰੀ ਸੰਗਤ, ਸਾਡੇ ਜਿੰਨੇ ਕੌਂਸਲਰ।